ਲਓ ਜੀ, ਆਹ ਵੇਖ ਲਓ, ਸਾਡੇ ਬਲੂੰਗੜੇ ਵੇਖ ਲਓ। ਵੇਖੋ, ਚਾਰ ਆ ਤੇ ਇੱਕ ਗੱਟੇ 'ਚ ਫਿਰਦਾ, ਉਹ ਨਿਕਲ ਗਿਆ। ਲੈ ਜਾਨਵਰ ਐ ਪੂਰੇ ਖੁਸ਼ ਐ, ਐ ਪੂਰੇ ਖੁਸ਼, ਲੁੱਡੀਆਂ ਪਾਉਂਦੇ ਫਿਰਦੇ ਆ। ਹੈਂ? ਸੋ ਇਸ ਕਰਕੇ ਇਹਨਾਂ ਨੂੰ ਭਜਾਇਆ ਮਾਰਿਆ ਨਾ ਕਰੋ ਯਾਰ, ਇਹ ਵੀ ਰੱਬ ਦੇ ਜੀਅ ਆ, ਖੇਡਣ ਦਿਆ ਕਰੋ। ਲੈ ਮਾਰੀ ਛਾਲ ਉਹਨੇ। ਠੀਕ ਹੈ ਜੀ। ਸੋ ਮਾੜਾ ਮੋਟਾ ਵਿਚਾਰੇ ਖਾ ਪੀ ਲੈਂਦੇ ਆ, ਆਪਦਾ ਤੁਰੇ ਫਿਰਦੇ ਆ। ਇਹ ਆਹ ਵੇਖੋ ਮਾਰੀ ਛਾਲ, ਚੌੜ ਵੀ ਕਰਦੇ ਆ ਤੇ 10 ਮਿੰਟ ਸਾਡੇ ਵਰਗਿਆਂ ਦੇ ਵੀ ਪਾਸ ਹੋ ਜਾਂਦੇ ਤੇ ਬਾਕੀ ਵੀ ਖੁਸ਼ ਰਹਿੰਦੇ ਆ। ਉਹ ਬੰਦਾ ਹੀ ਇੱਕ ਇਹੋ ਜਿਹਾ ਵੀ ਜਿਹੜਾ ਮਤਲਬ ਆਪਦੇ ਅੰਦਰ ਇੱਕ ਫਰੇਬ ਰੱਖ ਕੇ ਚੱਲਦਾ, ਲਾਲਚ, ਇਹ ਤਾਂ ਪਿਆਰ ਦੇ ਭੁੱਖੇ ਆ ਜਾਨਵਰ। ਸੋ ਐਵੇਂ ਲੱਗਦਾ ਹੁੰਦਾ ਵੀ ਪਤਾ ਨਹੀਂ ਕੀ ਖਰਾਬ ਕਰ ਦੇਣਗੇ, ਕੀ ਸਾਡਾ ਲੈ ਜਾਣਗੇ। ਕੁਛ ਨਹੀਂ, ਬਸ ਚੌੜ ਕਰਦੇ ਰਹਿੰਦੇ, ਖੇਡਦੇ ਰਹਿੰਦੇ ਆ। ਜੇ ਘਰੇ ਕਿਸੇ ਦੇ ਹੁੰਦੇ ਆ ਤਾਂ ਐਵੇਂ ਭਜਾਇਆ ਨਾ ਕਰੋ, ਕਿਉਂਕਿ ਆ ਵੀ ਜਾਂਦੇ ਹੈਗੇ ਆ। ਮਤਲਬ ਕਈ ਵਾਰੀ ਐਂ ਲੱਗਦਾ ਯਾਰ ਕਿੱਥੋਂ ਆ ਗਏ, ਇੰਨੇ ਆ ਗਏ। ਸਾਡੇ ਚਾਰ ਆ, ਇੱਕ ਇਹਨਾਂ ਦੀ ਮਾਂ, ਪੰਜ। ਸੋ ਵਧੀਆ, ਚਲੋ ਜੀਅ ਲੱਗਿਆ ਰਹਿੰਦਾ। ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਤੇ ਸ਼ੇਅਰ ਕਰ ਦਿਓ ਜੀ।